ਦੀਪਕ ਜੀ, ਪੰਜਵੇਂ ਗੇੜ ਦੀਆਂ ਵੋਟਾਂ ਵੀ ਹੋ ਗਈਆਂ ਵੀਕਐਂਡ, ਕੱਲ੍ਹ ਸੀ ਸਾਡਾ ਲੌਂਗ ਵੀਕਐਂਡ ਸੀ, ਛੁੱਟੀ ਸੀ, ਪਰ ਉਹਦੇ ਵਿੱਚ ਵੀ ਵੋਟਰ ਟਰਨਆਊਟ ਕੋਈ ਬਹੁਤਾ ਵਧੀਆ ਨਹੀਂ ਰਿਹਾ ਜੀ।
ਹਾਂ, ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਇਸ ਵਾਰ ਵੀ ਇੰਨੀ ਉਮੀਦ ਸੀ ਇਹਨਾਂ ਨੂੰ, ਉਵੇਂ ਦੀ ਵੋਟ ਪਰਸੈਂਟ ਨਿਕਲ ਕੇ ਨਹੀਂ ਆਈ, ਪਰ ਫਿਰ ਵੀ ਠੀਕ ਠਾਕ ਕਹਿ ਸਕਦੇ ਹੋ ਕਿ ਜਿਸ ਤਰ੍ਹਾਂ ਮਤਲਬ ਅੱਠ ਸੂਬਿਆਂ ਦੇ ਵਿੱਚ ਵੋਟਾਂ ਸੀਗੀਆਂ ਤੇ ਉਹਦੇ ਵਿੱਚੋਂ ਕੁਝ ਸੂਬੇ ਬਹੁਤ ਮੋਹਰੇ ਰਹੇ ਤੇ ਕੁਝ ਬਿਲਕੁਲ ਪਛੜ ਗਏ, ਤੇ ਐਵਰੇਜ ਫਿਰ ਉੱਥੇ ਕਿ ਪੈਂਹਠ ਸਤਾਹਠ ਦੇ ਗੇੜ 'ਚ ਜਦੋਂ ਰਹਿ ਜਾਂਦੀ ਆ ਤਾਂ ਫਿਰ ਉਹ ਤੋਂ ਬਾਅਦ ਲੱਗਦਾ ਕਿ ਨਹੀਂ, ਉਨੀ ਵੋਟ ਨਹੀਂ ਪੈ ਰਹੀ ਜਿੰਨੀ ਪੈਣੀ ਚਾਹੀਦੀ ਸੀ।
ਜੀ।
ਸੋ ਪਰ ਇਹਦੇ ਵਿੱਚ ਇਹ ਵੀ ਪਹਿਲੂ ਹੈਗਾ ਸੀ ਕਿ ਇਹਦੇ ਵਿੱਚ ਕਿੰਨੇ ਹੀ ਆਪਾਂ ਦੇਖ ਰਹੇ ਸੀਗੇ ਕਿ ਤੇਈ ਪਰਸੈਂਟ ਉਮੀਦਵਾਰ ਅਪਰਾਧਿਕ ਪਿਛੋਕੜ ਵਾਲੇ ਸੀ ਇਹਨਾਂ ਚੋਂ ਜ਼ਿਆਦਾਤਰ ਜਿਹੜੇ ਇਸ ਵਾਰ ਖੜੇ ਸੀਗੇ।
ਹੂੰ ਹੂੰ
ਤੇ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਜੇ ਇਹੀ ਜਿਹੀ ਸਥਿਤੀ ਹੈ ਤੇ ਮੈਨੂੰ ਫਿਕਰ ਇਹ ਹੈ ਕਿ ਇਹਨਾਂ ਨੂੰ ਜਿੱਤ ਕੇ ਨਾ ਕਿੰਨੇ ਕਹੇ ਜਿਹੇ ਚਲੇ ਜਾਣ, ਬਸ ਇਹ ਗੱਲ ਹੈ।
ਜੀ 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 ਜੀ
ਸੋ ਤੇ ਪਰ ਹੁਣ ਦੋ ਗੇੜ ਰਹਿ ਗਏ ਜੀ, ਹੁਣ ਸਭ ਦਾ ਫੋਕਸ ਉਹਦੇ ਉੱਤੇ ਹੈ।
ਜੀ ਦੀਪਕ ਜੀ, ਅੱਛਾ ਹੁਣ ਗੱਲ ਕਰੀਏ railway ਟਰੈਕ ਕਹਿੰਦੇ ਵੀ ਖਾਲੀ, ਕਹਿੰਦੇ ਵੀ railway ਟਰੈਕ ਜਿਹੜਾ ਕਹਿੰਦੇ Modi ਨੂੰ ਘੇਰਨ ਲਈ ਜਾਂ ਖੁਸ਼ ਕਰਨ ਲਈ ਕੀਤਾ ਖਾਲੀ, ਸੋ ਇਹ ਕੀ ਵੇਰਵਾ ਜੀ ਇਹ ਤਾਂ?
ਦੇਖੋ, ਪਿਛਲੇ ਲਗਭਗ ਇੱਕ ਮਹੀਨੇ ਤੋਂ ਕਿਸਾਨ railway ਟਰੈਕ ਤੇ ਨੇ ਔਰ ਤਿੰਨ ਮਹੀਨੇ ਤੋਂ ਵੱਧ ਵਕਫੇ ਤੋਂ ਦੋ ਵੱਡੀਆਂ ਜਥੇਬੰਦੀਆਂ ਦੇ ਨਾਲ, ਹੋਰ ਸਹਿਯੋਗੀ ਜਥੇਬੰਦੀਆਂ ਦੇ ਨਾਲ ਸ਼ੰਭੂ ਬਾਰਡਰ ਤੇ ਨੇ।
ਹੂੰ ਜੀ।
ਸੋ ਕਿਸਾਨ ਸੰਗਠਨਾਂ ਦੀ ਹੈ ਨਾ, ਸਵਰਨ ਸਿੰਘ ਪੰਧੇਰ ਹੋਰੀ, ਡੱਲੇਵਾਲ ਹੋਰੀ ਤੇ ਨਾਲ ਕੁਝ ਹੋਰ ਜਥੇਬੰਦੀਆਂ ਦੇ ਨਾਲ ਇਹ ਕੁਝ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਪਹੁੰਚਦੇ ਨੇ। ਅੱਜ ਤੋਂ ਤਿੰਨ ਕੁ ਮਹੀਨੇ ਤੋਂ ਵੱਧ ਵਕਫਾ ਹੋ ਗਿਆ, ਮਤਲਬ ਭਲਕੇ ਨੂੰ ਸੌ ਦਿਨ ਪੂਰੇ ਹੋ ਜਾਣਾ ਸ਼ੰਭੂ ਬਾਰਡਰ ਤੇ ਅੰਦੋਲਨ ਚੱਲਦੇ ਨੇ।
ਜੀ।
ਸੋ ਦੂਸਰੇ ਪਾਸੇ ਉਸ ਤੋਂ ਬਾਅਦ ਫਿਰ ਪਿਛਲੇ ਬੱਤੀ ਤੇਤੀ ਦਿਨਾਂ ਤੋਂ ਕਿਸਾਨ railway ਟਰੈਕ ਤੇ ਵੀ ਸੀਗੇ।
ਹੂੰ ਹੂੰ
ਸੋ ਦੋਏ ਪਾਸੇ ਧਰਨਾ ਇੱਕੋ ਸਮੇਂ 'ਚ ਚੱਲ ਰਿਹਾ ਸੀਗਾ ਤੇ ਇੱਧਰ ਸੌ ਦਿਨ ਪੂਰੇ ਹੋਣ ਤੇ ਵੱਡੇ ਇਕੱਠ ਦੀ ਵੀ ਕਾਲ ਸੀ, ਪਰ ਅਚਾਨਕ ਕਿਸਾਨ ਸੰਗਠਨ ਫੈਸਲਾ ਕਰਦੇ ਸੀ railway ਟਰੈਕ ਖਾਲੀ ਕਰ ਰਹੇ ਹਾਂ ਤੇ ਇਹ ਤੋਂ ਬਾਅਦ ਅਸੀਂ ਹੁਣ ਭਾਜਪਾ ਲੀਡਰ ਜਿਹੜੇ Punjab ਆ ਰਹੇ ਨੇ ਜਾਂ ਜਿਹੜੇ ਉਮੀਦਵਾਰ ਨੇ ਉਹ ਨੇ ਜਾਂ narendra modi ਹੋਣੀ ਆਉਣਗੇ, ਉਹਨਾਂ ਨੂੰ ਅਸੀਂ ਘੇਰਾਂਗੇ, ਉਹਨਾਂ ਨੂੰ ਸਵਾਲ ਕਰਾਂਗੇ।
ਹੂੰ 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 ਹੂੰ
ਇਸ ਵਾਲੇ railway ਟਰੈਕ ਖਾਲੀ ਕਰ ਦਿੱਤਾ ਗਿਆ।
ਹੂੰ ਹੂੰ
ਤੇਤੀ ਦਿਨਾਂ ਬਾਅਦ ਬਿਨਾਂ ਉਸ ਗੱਲ ਦੇ ਉੱਤੇ ਨਿਬੜਿਆ ਜਿਹੜੀ ਮੰਗ ਦੇ ਲਈ ਤੁਸੀਂ railway ਟਰੈਕ ਤੇ ਗਏ ਸੀ। ਦੇਖੋ, ਜਿਹੜਾ ਸ਼ੰਭੂ ਬਾਰਡਰ ਤੇ ਧਰਨਾ ਉਹਦੇ ਪਿੱਛੇ ਦਾ ਇੱਕ ਕਿ ਐਮ ਐਸ ਪੀ ਵਾਲਾ ਪਹਿਲੂ ਹੈ, ਕਿਸਾਨੀ ਕਰਜ਼ੇ ਵਾਲਾ ਪਹਿਲੂ ਹੈ, ਇਹਨਾਂ ਦਿੱਲੀ ਦੇ ਵਿੱਚ ਕੀਤੇ ਵਾਅਦਿਆਂ ਵਾਲਾ ਪਹਿਲੂ ਹੈ, ਜਿਹੜੇ ਸੱਤ ਤੋਂ ਵੱਧ ਕਿਸਾਨ ਸ਼ਹੀਦ ਹੋਏ ਉਹਨਾਂ ਵਾਲਾ ਮਸਲਾ ਹੈ।
ਜੀ।
ਉਹ ਸਾਰੀਆਂ ਮੰਗਾਂ ਨੇ ਜਿਹੜੀਆਂ ਦਿੱਲੀ ਵਾਅਦਾ ਵਾਅਦਾ ਖਿਲਾਫੀ ਕਰਕੇ ਕੇਂਦਰ ਨੇ ਧੋਖਾ ਕੀਤਾ।
ਹੂੰ ਹੂੰ
ਪਰ ਉਸ ਤੋਂ ਬਾਅਦ ਫਿਰ ਜੋ ਹਰਿਆਣਾ ਨੇ ਤਸ਼ੱਦਦ ਢਾਇਆ, ਹਰਿਆਣਾ ਪੁਲਿਸ ਨੇ ਜੋ ਕਾਰੇ ਕੀਤੇ, ਉਸ ਤੋਂ ਬਾਅਦ ਨੌਜਵਾਨ ਕੁਝ ਕਿਸਾਨ ਹਰਿਆਣਾ ਪੁਲਿਸ ਦੀ ਗ੍ਰਿਫਤ 'ਚ ਉਹਨਾਂ ਨੇ ਚੱਕੇ, ਫਿਰ ਉਹ ਸ਼ੁਭ ਕਰਨ ਵਾਲਾ ਮਾਮਲਾ, ਪ੍ਰਿਤਪਾਲ ਵਾਲਾ ਮਾਮਲਾ, ਇਹ ਸਾਰੇ ਮਾਮਲਿਆਂ ਦੇ ਰੂਸੇ ਵਜੋਂ railway ਟਰੈਕ ਤੇ ਧਰਨਾ ਸ਼ਿਫਟ ਹੋਇਆ ਕਿ ਅਸੀਂ ਰੇਲ ਵੀ ਨਹੀਂ ਚੱਲਣ ਦੇਣੀ ਜਦੋਂ ਤੱਕ ਹਰਿਆਣਾ ਸਰਕਾਰ ਘੱਟੋ ਘੱਟ ਉਹ ਨਹੀਂ ਛੱਡਦੀ ਚਾਰ ਪੰਜ ਕਿਸਾਨ ਜਿਹੜੇ ਅਜੇ ਵੀ ਉਹਨਾਂ ਦੀ ਕਸਟਡੀ 'ਚ।
ਹੂੰ ਹੂੰ
ਸੋ ਉਹਨਾਂ 'ਚੋਂ ਕੋਈ ਗੱਲ ਪੂਰੀ ਨਹੀਂ ਹੋਈ, ਪਰ ਉਹ ਤੋਂ ਪਹਿਲਾਂ ਹੀ ਇਹ ਕਹਿਤਾ ਕਿ ਅਸੀਂ ਹੁਣ railway ਟਰੈਕ ਖਾਲੀ ਕਰ ਰਹੇ।
ਜੀ।
ਹੁਣ ਇਹਦੇ ਦੋ ਤਰ੍ਹਾਂ ਦੇ ਮਾਇਨੇ ਕੱਢੇ ਜਾ ਰਹੇ ਨੇ। ਇੱਕ ਪਾਸੇ ਇਹ ਕਿ ਕਿਸਾਨ ਸੰਗਠਨਾਂ ਦਾ ਸਹੀ ਫੈਸਲਾ ਕਿ ਦੋ ਥਾਵਾਂ ਤੇ ਤਾਕਤ ਵੰਡੀ ਹੋਈ ਸੀ, ਤੁਸੀਂ ਸਮੇਟ ਕੇ ਸ਼ੰਭੂ ਬਾਰਡਰ ਤੇ ਲਿਆਓ, ਸਹੀ ਹੈ।
ਹੂੰ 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 ਹੂੰ
ਦੂਸਰਾ ਇਹ ਵੀ ਪਹਿਲੂ ਇਹਦੇ ਨਾਲ ਜੁੜਿਆ ਕਿ ਹਰਿਆਣੇ ਨੂੰ ਜਾਂ ਦਿੱਲੀ ਨੂੰ ਤਾਂ ਕੋਈ ਫਰਕ ਨਹੀਂ ਪੈ ਰਿਹਾ, ਫਰਕ ਤਾਂ Punjab ਨੂੰ ਪੈ ਰਿਹਾ।
ਹੂੰ ਹੂੰ
Punjab ਦੇ ਲੋਕ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਇਹ Punjab ਦੀ ਹੱਦ 'ਚ ਲੱਗਿਆ railway ਟਰੈਕ ਤੇ ਧਰਨਾ ਹੈ, ਤੇ ਇਹਦੇ ਨਾਲ ਜਲੰਧਰ, ਅੰਮ੍ਰਿਤਸਰ, ਹੈ ਨਾ, ਜੰਮੂ ਵਾਲਾ ਇਹ ਸਾਰਾ railway ਟਰੈਕ ਪ੍ਰਭਾਵਿਤ ਹੁੰਦਾ, ਉਹਦੇ ਨਾਲ Punjab ਦਾ ਵਪਾਰੀ, ਦੁਕਾਨਦਾਰ ਮੁਸ਼ਕਲ 'ਚ।
ਜੀ। ਹੂੰ ਹੂੰ
ਸੋ ਇਸ ਲਈ ਕਹਿੰਦੇ ਕਿ ਇਹ ਪਰ ਤੇਤੀ ਦਿਨਾਂ ਬਾਅਦ ਇੱਕ ਸੌ ਤਰੇਹਠ ਕਰੋੜ ਦਾ ਘਾਟਾ ਪੈ ਲਿਆ railway ਨੂੰ, ਪਚਵੰਜਾ ਸੌ ਤੋਂ ਵੱਧ ਰੇਲ ਗੱਡੀਆਂ ਪ੍ਰਭਾਵਿਤ ਹੋ ਰਹੀਆਂ।
ਜੀ।
ਜੇ ਸਾਰਾ ਕੁਝ ਕਰਕੇ ਵੀ ਕੁਝ ਬਿਨਾਂ ਹਾਸਲ ਕਰਨੇ ਉੱਠਣਾ ਸੀ, ਫਿਰ ਬੈਠਣਾ ਕਿਉਂ ਸੀ ਕਹਿੰਦੇ?
ਹੂੰ ਹੂੰ
ਫਿਰ ਇਹ ਸਵਾਲ ਆਇਆ ਕਿ ਫਿਰ ਫਿਰ ਫਾਇਦਾ ਕਿਉਂ ਜੇ ਇੰਨਾ ਸਮਾਂ ਲਾਇਆ ਸੀ, ਉਹ ਕੁਝ ਮਨਾ ਕੇ ਤਾਂ ਉੱਠਦੇ।
ਜੀ।
ਪਰ ਸਾਰੇ ਕਹਿੰਦੇ ਕਿ ਟਾਈਮਿੰਗ ਇਹੀ ਜਿਹੀ ਕਿਉਂ ਹੈ ਕਿ ਦੋ ਦਿਨ ਜਦੋਂ ਦੋ ਦਿਨ ਰਹਿ ਗਏ narendra modi ਦੇ ਆਉਣ ਤੋਂ, ਉਹ ਤੋਂ ਪਹਿਲਾਂ ਇਹ railway ਟਰੈਕ ਖਾਲੀ ਨਹੀਂ ਕੀਤਾ।
ਹੂੰ ਹੂੰ ਜੀ।
ਕੀ narendra modi ਨੂੰ ਮਤਲਬ ਇਹ ਦੱਸਣ ਲਈ ਕਿ ਮਿੱਤਰ ਅਸੀਂ railway ਟਰੈਕ ਛੱਡਿਆ, ਭਾਜਪਾਈਆਂ ਦੇ ਰਾਹ ਨਹੀਂ ਛੱਡੇ, ਅਸੀਂ ਭਾਜਪਾਈਆਂ ਦੇ ਰਾਹ ਹੋਰ ਤਕੜੇ ਹੋ ਕੇ ਘੇਰਾਂਗੇ, ਇਸ ਲਈ ਛੱਡਿਆ ਕਿ ਪੂਰੀ ਤਾਕਤ ਹੁਣ ਭਾਜਪਾਈਆਂ ਨੂੰ ਘੇਰਨ ਲਈ ਲਾਈ ਜਾਵੇ, ਕੀ ਇਸ ਲਈ ਹੈ?
ਹੂੰ ਹੂੰ
ਜਾਂ narendra modi Punjab ਦੇ ਵਪਾਰੀਆਂ ਨੂੰ, ਸ਼ਹਿਰੀ ਵਰਗ ਨੂੰ, ਕਾਰੋਬਾਰੀਆਂ ਨੂੰ ਸੁਨੇਹਾ ਦੇਣ 'ਚ ਕਾਮਯਾਬ ਹੋ ਗਏ ਕਿ ਦੇਖੋ ਮੈਂ ਦਿੱਲੀ ਤੋਂ ਅਜੇ ਆਉਣ ਦਾ ਫੈਸਲਾ ਕੀਤਾ, ਤੁਹਾਡੇ ਲਈ ਰਾਹ ਖੋਲ੍ਹਤਾ ਮੈਂ।
ਜੀ।
ਕਿਤੇ ਇਹ ਤਾਂ ਨਹੀਂ ਕਿ ਉਹਨਾਂ ਰਾਹੀਂ ਕੋਈ ਸੁਨੇਹਾ ਜਾ ਰਿਹਾ ਹੋਵੇ। ਤੇ ਇੱਧਰ ਅਜੇ ਭਲਕੇ ਦਾ ਦਿਨ ਪਿਆ, ਤੇਈ ਮਈ ਨੂੰ ਪਟਿਆਲੇ 'ਚ ਪ੍ਰਨੀਤ ਕੌਰ ਲਈ ਪ੍ਰਚਾਰ ਕਰਨ ਆਉਣਾ narendra modi ਨੇ, ਉਹ ਤੋਂ ਬਾਅਦ ਚੌਵੀ ਨੂੰ ਵੀ ਜਲੰਧਰ ਤੇ ਗੁਰਦਾਸਪੁਰ ਜਾਣਾ, ਸੋ ਦੋ ਦਿਨਾਂ ਦਾ ਦੌਰਾ ਹੈ।
ਹੂੰ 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 ਹੂੰ
ਤੇ ਇਸ ਦੌਰਾਨ ਇਹ ਵੀ ਚਰਚਾ ਕਿ ਕੱਲ੍ਹ ਦਾ ਦਿਨ ਜਿਹੜਾ ਵਿਚਾਲੇ ਪਿਆ, ਹੋ ਸਕਦਾ ਕਿਸਾਨਾਂ ਲਈ ਕੋਈ ਐਲਾਨ ਕਰ ਦੇਣ Modi, ਇਹਦੇ ਵੀ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਦਿੱਲੀ ਤੋਂ ਕੋਈ ਐਲਾਨ ਕਰਕੇ ਜਾਣ।
ਹੂੰ ਹੂੰ
ਕੁਝ ਤਰ੍ਹਾਂ ਕਹਿੰਦੀਆਂ ਤਿੰਨ ਖੇਤੀ ਕਾਨੂੰਨ ਅਚਾਨਕ ਜਿਵੇਂ ਗੁਰਪੁਰਬ ਵਾਲੇ ਦਿਨ ਉੱਠ ਕੇ ਸਵੇਰ ਨੂੰ ਕਹਿਤਾ ਸੀ ਕਿ ਅਸੀਂ ਵਾਪਸ ਲੈਂਦੇ ਹਾਂ, ਪਰ ਸ਼ਾਇਦ ਇਹਨਾਂ ਨੂੰ ਇਹ ਲੱਗਦਾ ਹੈ ਅਚਾਨਕ ਉਹਨਾਂ ਨੂੰ ਦੱਸ ਦਈਏ ਕਿ ਭਾਈ ਇੱਕ ਸਾਲ ਤੋਂ ਵੱਧ ਅੰਦੋਲਨ ਚੱਲਿਆ ਸੀ, ਸੱਤ ਸੌ ਤੋਂ ਵੱਧ ਕਿਸਾਨ ਕਿਸਾਨ ਸ਼ਹੀਦ ਹੋਏ ਸੀ, ਇਸ ਤੋਂ ਬਾਅਦ ਉਹ ਅਚਾਨਕ ਨੀਗਾ, ਉਹ ਸੰਘਰਸ਼ ਚੋਂ ਲਿਆ ਕਾਨੂੰਨ ਵਾਪਸ ਹੈ।
ਜੀ। ਜੀ।
ਪਰ ਹੁਣ ਕੁਝ ਤਰ੍ਹਾਂ ਲੱਗਦਾ ਕਿ ਸ਼ਾਇਦ ਕੋਈ ਇੱਕ ਅੱਧਾ ਲੋਲੀਪੌਪ ਦੇ ਕੇ ਆ ਜਾਣ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਇਹ ਕਰ ਦਾਂਗੇ। ਪਰ ਕੁਝ ਧਿਰਾਂ ਇਹਦੇ ਵਿੱਚ ਸ਼ੰਕੇ ਸ਼ੋਬੇ ਵੀ ਖੜੇ ਕਰ ਰਹੀਆਂ ਨੇ ਕਿ ਇੱਕ ਪਾਸੇ ਜਗਰਾਉਂ ਦੇ ਵਿੱਚ ਦੂਜੀਆਂ ਕਿਸਾਨ ਧਿਰਾਂ ਐਸ ਕੇ ਐਮ ਵਾਲੀਆਂ ਉਹ ਕਹਿ ਰਹੀਆਂ ਨੇ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ Modi ਨੂੰ ਘੇਰਾਂਗੇ, ਇੱਧਰ ਸਵਰਨ ਸਿੰਘ ਪੰਧੇਰ railway ਟਰੈਕ ਤੋਂ ਅੰਦੋਲਨ ਚੱਕਣ ਜਾਂ ਦਾ ਸੁਨੇਹਾ ਦੇ ਜਾਂਦੇ ਨੇ, ਤੇ ਕੁਝ ਤਰ੍ਹਾਂ ਕਹਿੰਦੀ ਹੈ ਕਿ ਇਹ Modi ਨੂੰ ਘੇਰਨ ਲਈ ਹੈ ਜਾਂ Modi ਨੂੰ ਖੁਸ਼ ਕਰਨ ਲਈ ਹੈ ਕਿ ਲਓ ਜੀ ਤੁਹਾਡੇ ਆਉਣ ਤੋਂ ਪਹਿਲਾਂ ਰਾਹ ਖਾਲੀ ਕਰਤਾ। ਇਹਦੇ ਉੱਤੇ ਵੀ ਸਵਾਲੀਆ ਚਿੰਨ੍ਹ ਲੱਗ ਰਿਹਾ।
ਹੂੰ ਉਧਰ ਤੇ railway ਟਰੈਕ ਦਾ ਰਾਹ ਖਾਲੀ ਹੋਇਆ ਜੀ, Punjab 'ਚ ਕਹਿੰਦੇ ਹੈਲੀਕਾਪਟਰ ਵੀ ਕਿਰਾਏ ਤੇ ਲਿਆ ਗਿਆ। ਕੀ ਇਹ arvind kejriwal ਵਾਸਤੇ ਹੈਲੀਕਾਪਟਰ ਕਿਰਾਏ ਤੇ ਲਿੱਤਾ ਗਿਆ?
ਬਿਲਕੁਲ ਜੀ, ਹੁਣ ਆਮ ਆਦਮੀ ਪਾਰਟੀ ਦੇ ਸੁਪਰੀਮੋ Punjab ਆਉਣ ਤੇ ਜਿਨ੍ਹਾਂ ਨੂੰ Punjab ਦੇ ਸਰਕਾਰੀ ਹੈਲੀਕਾਪਟਰ ਦਾ ਸਵਾਦ ਪੈ ਗਿਆ ਹੋਵੇ, ਚਲੋ ਹੁਣ ਚੋਣ ਜਾਬਤੇ ਕਰਕੇ ਉਹ ਸਰਕਾਰੀ ਹੈਲੀਕਾਪਟਰ ਨਹੀਂ ਉੱਡ ਸਕਦਾ ਜਾਂ ਸਰਕਾਰ ਦੇ ਖਜ਼ਾਨੇ 'ਚੋਂ ਅਦਾਇਗੀ ਨਹੀਂ ਹੋ ਸਕਦੀ, ਪਰ Punjab ਦੀ ਪਾਰਟੀ ਦੇ ਤੇ ਖਜ਼ਾਨੇ 'ਚ ਤਾਂ ਅਦਾਇਗੀ ਕਰਨੀ ਪਊਗੀ ਨਾ।
ਹੂੰ
Kejriwal ਸਾਹਿਬ ਨੇ ਤੇਰਾਂ ਨੂੰ ਜਿਤਾਉਣ ਆਉਣਾ, ਜ਼ੀਰੋ ਤੇਰਾਂ ਵਾਲਾ ਬੱਤੀ ਦੰਦਾਂ ਵਾਲਾ ਵੀ ਤਾਂ ਮਸਲਾ ਹੈ ਨਾ।
ਹੂੰ
ਪਰ ਇਹ ਕੋਈ ਨਵਾਂ ਵਰਤਾਰਾ ਨਹੀਂ ਹੈ।
ਹੂੰ
ਜੇ ਦਿੱਲੀ ਤੋਂ arvind kejriwal Punjab 'ਚ ਚੋਣ ਪ੍ਰਚਾਰ ਕਰਨ ਆ ਰਹੇ ਨੇ ਤੇ ਉਹਨਾਂ ਲਈ ਹੈਲੀਕਾਪਟਰ ਦਾ ਪ੍ਰਬੰਧ ਕੀਤਾ ਜਾ ਰਿਹਾ, ਤਾਂ narendra modi ਨੇ ਤਾਂ ਸਾਈਕਲ ਤੇ ਆਉਣਾ ਨਹੀਂ ਗਾ ਜੀ, ਜਾਂ narendra modi ਨੇ ਤਾਂ ਰੋਡਵੇਜ਼ ਦੀ ਬੱਸ ਚੜ੍ਹ ਕੇ ਆਉਣਾ ਨਹੀਂ ਗਾ, ਰਾਹੁਲ ਪ੍ਰਿਯੰਕਾ ਨੇ ਤਾਂ ਕੋਈ ਕਾਰ ਵਾਲੇ ਤੋਂ ਹੱਥ ਦੇ ਕੇ ਆਉਣਾ ਨਹੀਂ, ਕਿਸੇ ਐਪ ਤੋਂ ਗੱਡੀ ਕਰਕੇ ਬੁੱਕ ਆਉਣਾ ਨਹੀਂ, ਉਹ ਵੀ ਤਾਂ ਚੌਪਰਾਂ 'ਚ ਜਹਾਜ਼ਾਂ 'ਚ ਆਉਣਗੇ, ਸਾਰਿਆਂ ਨੂੰ ਪਤਾ।
ਜੀ। ਹੂੰ ਜੀ। ਹੂੰ
ਫਰਕ ਇਹ ਹੈ ਕਿ ਉਹਨਾਂ ਦੀਆਂ ਉੱਥੇ ਵਾਲੀਆਂ ਪਾਰਟੀਆਂ ਪੱਧਰ ਤੇ ਏਜੰਸੀਆਂ ਹਾਇਰ ਕੀਤੀਆਂ ਹੋਈਆਂ, ਪ੍ਰਬੰਧ ਹੋਏ ਹੋਏ ਹੋਣਗੇ। ਇੱਧਰ Kejriwal ਜੀ ਕਹਿੰਦੇ ਕਿ ਦਿੱਲੀ ਵਾਲੇ ਕਿਉਂ ਕਰੇ, Punjab ਵਾਲੇ ਦੇਖੇ, ਸੋ ਇਸ ਲਈ ਹੋ ਸਕਦਾ Punjab. ਬਿਲਕੁਲ ਜੀ, arvind kejriwal Punjab ਦੇ ਵਿੱਚ ਦੁਬਾਰਾ ਆ ਰਹੇ ਨੇ, ਉਸ ਤੋਂ ਉਹ ਲਗਭਗ ਹਫ਼ਤਾ ਖੰਡ ਇੱਥੇ ਹੀ ਨੇ, ਕਿਉਂਕਿ ਦਿੱਲੀ 'ਚ ਪੱਚੀ ਤਰੀਕ ਨੂੰ ਵੋਟਾਂ ਨੇ ਤੇ ਤੇਈ ਨੂੰ ਉੱਥੇ ਚੋਣ ਪ੍ਰਚਾਰ ਬੰਦ ਹੋ ਜਾਣਾ, ਤੇ ਚੌਵੀ ਤੋਂ ਲੈ ਕੇ ਤੀਹ ਤੱਕ ਫਿਰ arvind kejriwal ਨੇ Punjab 'ਚ ਪ੍ਰਚਾਰ ਕਰਨਾ, ਤੇ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਥਾਵਾਂ 'ਤੇ ਜੇ ਜਾਣਾ ਤਾਂ ਉਹਦੇ ਲਈ ਹੈਲੀਕਾਪਟਰ ਚੌਪਰ ਤਾਂ ਚਾਹੀਦਾ ਹੀ ਹੈ ਜਨਾਬ।
ਹੂੰ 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 ਜੀ।
ਹੁਣ ਇਹ ਰਣਨੀਤੀ ਬਣਾਈ ਆਮ ਆਦਮੀ ਪਾਰਟੀ ਨੇ ਕਿ ਪਿੰਡਾਂ ਦੇ ਵਿੱਚ bhagwant maan ਪ੍ਰਚਾਰ ਕਰਨਗੇ ਤੇ ਸ਼ਹਿਰੀ ਤੇ ਵਪਾਰੀ ਵਰਗ ਨੂੰ Kejriwal ਜੀ ਟੈਕਲ ਕਰਨਗੇ।
ਹੂੰ ਹੂੰ
ਸੋ ਇਸ ਰਣਨੀਤੀ ਤਹਿਤ ਨੂੰ ਪ੍ਰਚਾਰ ਕਰਨਾ। ਤੇ ਦੂਏ ਪਾਸੇ narendra modi ਹੋਰਾਂ ਦਾ ਸ਼ਡਿਊਲ ਆਪਾਂ ਗੱਲ ਕਰਕੇ ਹਟਿਆ ਕਿ ਤੇਈ ਨੂੰ ਪ੍ਰਨੀਤ ਕੌਰ ਲਈ, ਚੌਵੀ ਨੂੰ ਜਲੰਧਰ ਚ ਸੁਸ਼ੀਲ ਰਿੰਕੂ ਲਈ ਤੇ ਗੁਰਦਾਸਪੁਰ ਬੱਬੂ ਲਈ ਇਹਨਾਂ ਨੇ ਵੀ ਵੋਟਾਂ ਮੰਗਣੀਆਂ।
ਜੀ।
ਉਹ ਤੋਂ ਬਾਅਦ ਫਿਰ amit shah ਵੀ ਆ ਰਹੇ ਨੇ, ਜੋਗੀ ਦੀ ਮੰਗ ਵੀ ਹੈ, ਕਹਿੰਦੇ ਜਲੰਧਰ ਲੁਧਿਆਣੇ 'ਚ ਤਾਂ ਹੈ ਨਾ ਜੀ, ਫਿਰ ਰਾਜਨਾਥ ਨੇ ਵੀ ਆਉਣਾ, ਗਡਕਰੀ ਵੀ ਹੋ ਸਕਦਾ ਆ ਜਾਣ ਜਾਂ ਐ, ਤੇ ਉੱਧਰ ਅੰਮ੍ਰਿਤਸਰ ਵਾਲੇ ਵੀ ਕਹਿੰਦੇ ਜੀ ਮੇਰੇ ਮਿੱਤਰ ਜੈ ਸ਼ੰਕਰ ਨੂੰ ਜ਼ਰੂਰ ਬੁਲਾਓ। ਸੋ ਇਸ ਤਰ੍ਹਾਂ ਇਹ ਸਾਰੀ ਭਾਜਪਾ ਲੀਡਰਸ਼ਿਪ ਨੇ ਵੀ ਆਉਣਾ। ਤੇ ਉੱਧਰ ਇਸੇ ਤਰ੍ਹਾਂ ਦਾ ਸ਼ਡਿਊਲ ਪਤਾ ਲੱਗ ਰਿਹਾ ਕਿ ਤਿੰਨ ਤੋਂ ਚਾਰ ਰੈਲੀਆਂ ਰਾਹੁਲ ਗਾਂਧੀ ਦੀਆਂ ਤੇ ਇੱਕ ਦੋ ਰੋਡ ਸ਼ੋਅ ਪ੍ਰਿਯੰਕਾ ਗਾਂਧੀ ਦੇ ਵੀ ਤੈਅ ਕੀਤੇ ਜਾ ਰਹੇ ਨੇ। congress ਉੱਥੇ ਜ਼ਰੂਰ ਬੁਲਾਉਣਾ ਚਾਹੁੰਦੀ ਜਿੱਥੇ ਉਹਨੂੰ ਲੱਗਦਾ ਸੀ ਜਿੱਤ ਜਾਈਏ, ਸੋ ਉਹਨਾਂ ਸੀਟਾਂ ਤੇ ਉਹਨਾਂ ਦਾ ਵੀ ਫੋਕਸ ਹੈ। ਮਾਇਆਵਤੀ ਵੀ ਨਵਾਂ ਸ਼ਹਿਰ ਆ ਕੇ ਤਿੰਨ ਚਾਰ ਲੋਕ ਸਭਾ ਹਲਕਿਆਂ ਨੂੰ ਇਕੱਠਿਆਂ ਕਵਰ ਕਰਨਾ ਚਾਹੂਗੀ ਕਿ ਉਹਦੇ ਵਿੱਚ ਹੁਸ਼ਿਆਰਪੁਰ ਵੀ ਕਵਰ ਹੋ ਜਾਵੇ, ਅਨੰਦਪੁਰ ਸਾਹਿਬ ਵਾਲੀ ਸੀਟ ਵੀ ਹੋ ਜਾਵੇ, ਜਲੰਧਰ ਵਾਲੀ ਵੀ ਹੋ ਜਾਵੇ, ਇਸ ਤਰ੍ਹਾਂ ਉਹਨਾਂ ਨੇ ਵੀ ਉੱਥੇ ਪ੍ਰਚਾਰ ਕਰਨਾ।
ਹੂੰ
ਸੋ ਅਕਾਲੀ ਦਲ ਤੇ ਵੀ ਆਪਣੀ ਦੁਬਾਰਾ ਵਿਉਂਤਬੰਦੀ ਉਲੀਕੀ ਹੈ। ਪਰ ਇਹ ਸਾਰਿਆਂ ਦੇ ਵਿੱਚ ਲੋਕ ਦੇਖ ਰਹੇ ਨੇ ਕਿ ਐਕਟੀ ਨਾ ਤਾਂ ਪ੍ਰਕਾਸ਼ ਸਿੰਘ ਬਾਦਲ ਨੇ, ਉਹ ਇਸ ਦੁਨੀਆ 'ਚ ਨਹੀਂ ਹੈਗੇ, ਇਸ ਲਈ ਉਹ ਰੰਗ ਨਹੀਂ ਦਿਖ ਰਿਹਾ।
ਜੀ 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 ਜੀ।
ਕੈਪਟਨ ਅਮਰਿੰਦਰ ਦਿੱਲੀ ਜੇਰੇ ਇਲਾਜ ਨੇ, ਉਹ Punjab ਦੀ ਕਿਸੇ ਜਿਹੇ ਸਿਆਸੀ ਸਟੇਜ ਤੇ ਨਜ਼ਰ ਨਹੀਂ ਆਏ। ਨਵਜੋਤ ਸਿੱਧੂ ਲਾਪਤਾ ਨੇ, ਐ ਤੇ ਮਲੂਕਾ ਹੋਰੀ ਦੁਬਈ ਨੂੰ ਉੱਡ ਗਏ, ਢੀਂਡਸਾ ਹੋਰੀ ਅਜੇ ਅੰਦਰੋਂ ਨਹੀਂ ਨਿਕਲ ਰਹੇ। ਸੋ ਇਸ ਲਈ ਐਕਟੀ ਲੋਕਾਂ ਨੂੰ ਉਹ ਰੰਗ ਜਿਹੜੇ ਅੱਗੇ ਐ ਧਨੁੰਤਰ ਦਿਖਦੇ ਸੀ ਉਹ ਨਹੀਂ ਦਿਖ ਰਹੇ, ਪਰ ਫਿਰ ਵੀ ਚੋਣ ਪ੍ਰਚਾਰ ਦੀ ਤਿਆਰੀ ਹੋ ਗਈ ਹੈ ਜੀ। ਸੋ ਇਸ ਲਈ ਕਿਸੇ ਲਈ ਹੈਲੀਕਾਪਟਰ ਲਿਆ ਜਾ ਰਿਹਾ, ਕਿਸੇ ਨੇ ਪਹਿਲਾਂ ਲੈ ਕੇ ਰੱਖਿਆ ਹੋਇਆ। ਸੋ Punjab ਦੇ ਵਿੱਚ ਹੁਣ ਅਗਲੇ ਲਗਭਗ ਦਸ ਦਿਨ ਤੁਹਾਨੂੰ ਅਜਿਹੇ ਰੰਗ ਦੇਖਣ ਨੂੰ ਮਿਲਣਗੇ।
ਹੂੰ ਤੇ ਦੀਪਕ ਜੀ, bhagwant maan ਦੀ ਸਰਕਾਰ ਦੇ ਖਿਲਾਫ ਸਾਬਕਾ ਡੀਜੀਪੀ ਨੇ High Court ਦਾ ਬੂਹਾ ਖੜਕਾਇਆ, ਕਿਹੜੇ ਡੀਜੀਪੀ ਨੇ ਤੇ ਕੀ ਮਾਮਲਾ ਹੈ ਜੀ?
ਬਿਲਕੁਲ ਜੀ, Punjab ਦੇ ਸਾਬਕਾ ਡੀਜੀਪੀ ਵੀ ਕੇ ਭਾਂਬਰਾ ਹੋਰੀ, ਜਦੋਂ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਵੀ ਕੇ ਭਾਂਬਰਾ ਹੋਰੀ Punjab ਦੇ ਡੀਜੀਪੀ ਸੀ।
ਹੂੰ ਹੂੰ ਜੀ।
ਪਰ ਕਹਿੰਦੇ ਕਿ ਇਹਨਾਂ ਨੂੰ ਲੱਗਦਾ ਸੀਗਾ ਕਿ ਮੌਜੂਦਾ ਸਰਕਾਰ ਨੂੰ ਕਿ ਸ਼ਾਇਦ ਇਹ ਤਾਂ ਕਾਂਗਰਸੀਆਂ ਦੇ ਲਾਇਆ ਹੋਇਆ ਬੰਦਾ ਸਾਡੇ ਹਿਸਾਬ ਨਾਲ ਚੱਲੂਗਾ ਕਿ ਨਹੀਂ ਚੱਲੂਗਾ।
ਜੀ।
ਸੋ ਇਹ ਅਕਸਰ ਪਹਿਲਾਂ ਵੀ ਇਹ ਹੁੰਦਾ ਰਿਹਾ ਕਿ ਸਰਕਾਰਾਂ ਆਪਣੇ ਹਿਸਾਬ ਨਾਲ ਨਿਯੁਕਤੀਆਂ ਤਬਾਦਲੇ ਕਰਦੀਆਂ ਰਹਿੰਦੀਆਂ ਨੇ, ਪਰ ਇਹ ਅਗਲੇ ਕਹਿੰਦੇ ਕਿ ਮੈਂ ਤਾਂ ਨਿਯਮਾਂ ਤਹਿਤ ਲੱਗ ਕੇ ਆਇਆ ਸੀਗਾ, ਮੈਨੂੰ ਇਹ ਕਿਵੇਂ ਹਟਾ ਸਕਦੇ।
ਹੂੰ।
ਸੋ ਇਹ ਜਦੋਂ ਇਹਨਾਂ ਨੂੰ ਹਟਾ ਕੇ ਗੌਰਵ ਜਾਦਵ ਹੋਰਾਂ ਨੂੰ ਲਿਆਂਦਾ ਗਿਆ ਤੇ ਇਹ ਸਾਰੀ ਪ੍ਰਕਿਰਿਆ ਚੱਲੀ, ਤਾਂ ਬੀਕੇ ਭਾਂਬਰੀ ਹੋਰੀ ਆਈਪੀਐਸ ਸੀਨੀਅਰ ਆਈਪੀਐਸ ਅਧਿਕਾਰੀ ਨੇ ਤੇ ਚੰਦ ਕੁ ਮਹੀਨੇ ਰਹਿੰਦੇ ਉਹਨਾਂ ਦੇ ਰਿਟਾਇਰ ਹੋਣ 'ਚ।
ਜੀ।
ਉਹਨਾਂ ਨੇ ਕੈਟ ਦਾ ਰੁਖ ਕੀਤਾ, ਕੈਟ ਨੂੰ ਕੰਪਲੇਂਟ ਕੀਤੀ ਕਿ ਮੇਰੇ ਨਾਲ ਲਗਭਗ ਸਾਲ ਇਹ ਮਾਮਲਾ ਚੱਲਿਆ ਤੇ ਕੈਟ ਤੋਂ ਜਦੋਂ ਪਟੀਸ਼ਨ ਖਾਰਜ ਹੋ ਗਈ ਤਾਂ ਹੁਣ ਮਾਨ ਸਰਕਾਰ ਦੇ ਖਿਲਾਫ, Punjab ਸਰਕਾਰ ਦੇ ਖਿਲਾਫ ਬੀਕੇ ਭਾਂਬਰਾ ਵਾਲਾ ਨੇ High Court ਦੇ ਵਿੱਚ ਮਤਲਬ ਪਟੀਸ਼ਨ ਦਾਖਲ ਕੀਤੀ ਹੈ, ਜਿਹੜੀ ਕੈਟ ਦੇ ਫੈਸਲੇ ਨੂੰ ਖਾਰਜ ਕਰਨ ਵਾਲੇ ਨੂੰ ਵੀ ਚੈਲੰਜ ਕੀਤਾ।
ਹੂੰ ਹੂੰ। ਜੀ। ਹੂੰ ਹੂੰ।
ਉਹ ਕਹਿੰਦੇ ਕਿ ਮਾਨ ਸਰਕਾਰ ਨੇ ਮੇਰੇ ਉੱਤੇ ਲਗਾਤਾਰ ਦਬਾਅ ਬਣਾਇਆ ਸੀ ਕਿ ਮੇਰੇ ਤੋਂ ਗੈਰ ਕਾਨੂੰਨੀ ਕੰਮ ਕਰਾਉਣੇ ਚਾਹੁੰਦੇ ਸੀ।
ਹੂੰ ਹੂੰ।
ਮੈਂ ਜਦੋਂ ਕਰਨ ਲਈ ਹਾਮੀ ਨਹੀਂ ਭਰੀ, ਉਹਨਾਂ ਦੇ ਦਬਾਅ ਨਹੀਂ ਚੱਲਿਆ, ਤਾਂ ਉਹਨਾਂ ਨੂੰ ਲੱਗਿਆ ਕਿ ਤਾਂ ਅੱਗੇ ਵੀ ਸਾਡੇ ਲਈ ਮੁਸ਼ਕਲ ਖੜੀ ਕਰੂਗਾ, ਇਹਨੇ ਸਾਡੇ ਹਿਸਾਬ ਨਾਲ ਚੱਲਣਾ ਨਹੀਂ। ਫਿਰ ਮੇਰੇ ਤੋਂ ਅਸਤੀਫਾ ਦੇਣ ਦਾ ਦਬਾਅ ਬਣਾਇਆ ਗਿਆ ਮੇਰੇ ਤੇ।
ਹੂੰ ਹੂੰ।
ਬੀਕੇ ਭਾਂਬਰੀ ਹੋਰਾਂ ਨੇ ਬਕਾਇਦਾ ਤੌਰ ਤੇ ਪਟੀਸ਼ਨ ਦਾਖਲ ਕਰਕੇ ਕਿਹਾ ਕਿ ਮੇਰੇ ਤੇ ਇਸ ਗੱਲ ਦਾ ਦਬਾਅ ਬਣਾਇਆ ਕਿ ਸਾਡੀ ਸਰਕਾਰ ਆ ਗਈ, ਆਪਾਂ ਆਹ ਮਹੱਤਵਪੂਰਨ ਲੋਕਾਂ ਦੇ ਉੱਤੇ ਐਫ ਆਈ ਆਰ ਕਰਨੀ ਆ, ਪਰਚੇ ਦਰਜ ਕਰਨੇ ਆ, ਕੇਸ ਦਰਜ ਕਰਨੇ ਆ।
ਹੂੰ ਹੂੰ।
ਹੁਣ ਦੇਖਦੇ ਹਾਂ ਕਿ ਕੀ ਉਹ High Court 'ਚੋਂ ਨਾਮਾਂ ਨੂੰ ਜਨਤਕ ਕਰਦੇ ਆ ਤੇ ਇਹ ਨਾਮ ਕਦੇ ਸਾਹਮਣੇ ਆਉਂਦੇ ਕਿ ਕਿਹਨਾਂ ਕਿਹਨਾਂ ਦਾ ਚਰਚਾ ਸੀ ਇਹੋ ਜਿਹਾ, ਕਿਉਂਕਿ ਸੁਖਪਾਲ ਖਹਿਰਾ ਵੀ ਕਹਿੰਦੇ ਕਿ ਮੇਰੇ ਤੇ ਧੱਕੇ ਨਾਲ ਪੁਰਾਣੇ ਕੇਸ ਖੋਲ੍ਹੇ ਜਾ ਰਹੇ ਆ।
ਜੀ। ਹੂੰ।
ਸੋ ਉਸ ਤੋਂ ਬਾਅਦ ਸੂਬੇ ਦੇ ਬਾਹਰੀ ਲੋਕਾਂ ਨੂੰ ਸਾਬਕਾ ਡੀਜੀਪੀ ਬੀਕੇ ਭਾਂਬਰਾ ਕਹਿੰਦੇ ਸੂਬੇ ਤੋਂ ਬਾਹਰੀ ਲੋਕਾਂ ਨੂੰ ਸਿਕਿਉਰਿਟੀ ਦੇਣ ਦਾ ਵੀ ਮੇਰੇ ਤੇ ਦਬਾਅ ਸੀ।
ਹੂੰ ਹੂੰ।
ਪੂਰੇ Punjab 'ਚ ਚਰਚਾ ਹੈ ਕਿ Punjab ਦੀਆਂ ਗੱਡੀਆਂ, Punjab ਦੇ ਮੁਲਾਜ਼ਮ, Punjab ਦੇ ਕੋਟੇ 'ਚੋਂ ਸੁਰੱਖਿਆ ਦਸਤੇ ਦਿੱਲੀ ਵਾਲਿਆਂ ਨੂੰ ਦਿੱਤੇ ਹੋਏ ਜੀ, Kejriwal ਨੂੰ ਵੀ ਦਿੱਤੇ ਜੀ, ਹੈ ਨਾ, ਵਿਰੋਧੀ ਧਿਰ ਦੇ ਲੀਡਰ ਵੀ ਕਹਿੰਦੇ ਆ ਰਾਘਵ ਚੱਢਾ ਦੀ ਭੜਕ ਲਈ ਹੈ ਜੀ। ਸੋ ਹੁਣ ਬੀਕੇ ਭਾਂਬਰੀ ਵੀ ਆਪਣੇ ਇਸ ਇਹੀ ਦੋਸ਼ ਲਾ ਰਹੇ ਨੇ। ਉਹ ਕਹਿੰਦੇ ਕਿ ਇਸੇ ਤਰ੍ਹਾਂ ਦੇ ਹੋਰ ਕੁਝ ਗੈਰ ਕਾਨੂੰਨੀ ਕੰਮਾਂ ਦੀ ਵੈਸੇ ਦਬਾਅ ਬਣਾਇਆ ਜਾ ਰਿਹਾ ਸੀ। ਜਦੋਂ ਮੈਂ ਹਾਮੀ ਨਹੀਂ ਭਰੀ, ਇਨਕਾਰ ਕਰਤਾ ਪੂਰਾ, ਤਾਂ ਕਹਿੰਦੇ ਉਹਨਾਂ ਨੂੰ ਲੱਗਿਆ ਕਿ ਇਸ ਨੂੰ ਹਟਾਉਣਾ ਹੀ ਸਹੀ ਹੈ ਤੇ ਕਹਿੰਦੇ ਫਿਰ ਮੇਰੇ ਤੇ ਅਸਤੀਫਾ ਦੇਣ ਦਾ ਦਬਾਅ ਬਣਾਇਆ ਗਿਆ ਤੇ ਇਸ ਲਈ ਕਹਿੰਦੇ ਕਿ ਮੈਂ ਕੈਟ 'ਚ ਗਿਆ ਸੀ, ਕੈਟ 'ਚ ਜਦੋਂ ਖੈਰ ਨਹੀਂ ਪਈ, ਹੁਣ ਮੈਂ High Court ਦਾ ਦਰਵਾਜ਼ਾ ਖੜਕਾਇਆ ਔਰ High Court ਨੇ ਬਕਾਇਦਾ ਤੌਰ ਤੇ ਕੈਟ ਨੂੰ, ਬਕਾਇਦਾ ਤੌਰ ਤੇ ਕੇਂਦਰ ਸਰਕਾਰ ਨੂੰ ਇਹ ਤੇ ਮੌਜੂਦਾ ਡੀਜੀਪੀ ਗੌਰਵ ਯਾਦਵ ਨੂੰ, ਮਤਲਬ ਗੌਰਵ ਯਾਦਵ ਦਾ ਮਤਲਬ ਮੌਜੂਦਾ Punjab ਸਰਕਾਰ ਨੂੰ ਇੱਕ ਤਰ੍ਹਾਂ ਨਾਲ ਤਲਬ ਕਰ ਲਿਆ ਤੇ ਇਸ ਮਸਲੇ ਦੀ ਅਗਲੀ ਸੁਣਵਾਈ ਹੁਣ ਚਾਰ ਜੁਲਾਈ ਨੂੰ ਹੋਣੀ ਹੈ ਜੀ।
ਹੂੰ ਹੂੰ। ਜੀ।
ਸੋ ਦੇਖਦੇ ਹਾਂ ਇਹ ਗੱਲ ਕਿੱਧਰ ਨੂੰ ਜਾਂਦੀ ਹੈ। ਇਹ ਉਸ ਸਮੇਂ ਜਦੋਂ ਕੁਝ ਮਹੀਨੇ ਹੀ ਬਚੇ ਆ ਬੀਕੇ ਭਾਂਬਰਾ ਹੋਰਾਂ ਦੇ ਇਹ ਮਤਲਬ ਰਿਟਾਇਰ ਹੋਣ ਦੇ, ਉਸ ਸਮੇਂ ਵੀ ਉਹਨਾਂ ਨੇ ਜਿਹੜੇ ਚੈਲੰਜ ਕੀਤਾ, ਕੀ ਉਹ ਆਪਣੇ ਸਿਰਫ ਅਹੁਦੇ ਰੁਤਬੇ ਜਾਂ ਜਿਹੜਾ ਬਣਦਾ ਹੱਕ ਸੀ ਉਹਦੇ ਲਈ ਹੈ ਜਾਂ ਇਹਦੇ ਪਿੱਛੇ ਕੋਈ ਰਾਜਨੀਤਿਕ ਆਪੜਾ ਵੀ ਹੈਗਾ, ਇਹ ਵੀ ਪਹਿਲੂ ਹੈ।
ਹੂੰ। ਜੀ। ਦੀਪਕ ਜੀ, ਚੋਣਾਂ ਦੌਰਾਨ ਸਭ ਤੋਂ ਵੱਧ ਡਰੱਗਜ਼ ਕਹਿੰਦੇ ਜਾਂ ਤੇ Gujarat ਦੇ ਵਿੱਚੋਂ ਫੜੀਆਂ ਗਈਆਂ ਨੇ ਜਾਂ ਫਿਰ Punjab ਦੇ ਵਿੱਚੋਂ, ਇਹ ਕੀ ਵੇਰਵਾ ਜੀ ਇਸ ਗੱਲ ਦਾ?
ਬਿਲਕੁਲ ਜੀ, ਹੁਣ ਤੱਕ ਜਿਹੜੇ ਅੰਕੜੇ ਸਾਹਮਣੇ ਆ ਰਹੇ ਨੇ ਕਿ ਬਰਾਮਦਗੀ ਲਗਾਤਾਰ ਜਿਹੜੀ ਹੋਈ ਹੈ, ਚਾਹੇ ਉਹ ਨਸ਼ੇ ਦੇ ਰੂਪ 'ਚ ਹੋਵੇ ਹੈ, ਚਾਹੇ ਉਹ ਡਰੱਗ ਦੇ ਰੂਪ 'ਚ ਜਾਂ ਉਹ ਸ਼ਰਾਬ ਦੇ ਰੂਪ 'ਚ ਹੋਵੇ, ਜਾਂ ਉਹ ਅੱਜ ਕੱਲ੍ਹ ਮੁਫਤ ਵਾਲੀਆਂ ਚੀਜ਼ਾਂ ਬਹੁਤ ਵੰਡੀਆਂ ਜਾਂਦੀਆਂ ਨੇ ਹੁਣ, ਹਨਾ, ਸੋ ਉਹ ਚੀਜ਼ਾਂ ਦੇ ਰੂਪ 'ਚ ਹੋਵੇ ਜਾਂ ਨਕਦੀ ਦੇ ਰੂਪ 'ਚ ਹੋਵੇ, ਜੋ ਜੋ ਬਰਾਮਦ ਹੋਇਆ ਕਰੀਬ ਨੌ ਹਜ਼ਾਰ ਕਰੋੜ ਰੁਪਏ ਦੀ ਨਕਦੀ, ਡਰੱਗ ਜਾਂ ਹੋਰ ਸਮੱਗਰੀ ਬਰਾਮਦ ਕੀਤੀ ਗਈ।
ਜੀ। ਹੂੰ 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 ਹੂੰ
ਸੋ ਇਹਦੇ ਵਿੱਚ ਜੇਕਰ ਤੁਸੀਂ ਦੇਖੋ ਤਾਂ ਨਕਦੀ ਦੇ ਮਾਮਲੇ 'ਚ ਕਰਨਾਟਕਾ ਸਭ ਤੋਂ ਮੂਹਰੇ ਰਿਹਾ, ਬਾਨਵੇਂ ਕਰੋੜ ਨਕਦ ਰਾਸ਼ੀ ਕਰਨਾਟਕਾ 'ਚ ਫੜੀ ਗਈ।
ਜੀ। ਹੂੰ ਹੂੰ
ਇਸ ਤੋਂ ਬਾਅਦ ਜੇਕਰ ਵਾਰੀ ਆਉਂਦੀ ਹੈ ਤਾਂ ਦਿੱਲੀ ਦੀ ਆਉਂਦੀ ਹੈ, ਦਿੱਲੀ ਖੇਤਰ ਦੇ ਵਿੱਚ ਨੱਬੇ ਕਰੋੜ ਨਕਦੀ ਫੜੀ ਗਈ।
ਹੂੰ ਹੂੰ
ਤੇ ਜਦੋਂ ਸ਼ਰਾਬ ਮਾਮਲੇ 'ਚ ਆਉਂਦਾ, ਸ਼ਰਾਬ ਮਾਮਲੇ 'ਚ ਵੀ ਕਰਨਾਟਕਾ ਨੰਬਰ ਇੱਕ ਤੇ ਰਿਹਾ, ਇੱਕ ਸੌ ਪਚੱਤਰ ਕਰੋੜ ਰੁਪਏ ਦੀ ਮਤਲਬ ਸ਼ਰਾਬ ਬਰਾਮਦ ਕੀਤੀ ਗਈ ਇਸ ਚੋਣ ਪ੍ਰਕਿਰਿਆ ਦੇ ਦੌਰਾਨ।
ਹੂੰ ਹੂੰ
ਤੇ ਦੂਸਰੇ ਪਾਸੇ ਜਦੋਂ ਡਰੱਗ ਵਾਲਾ ਪਹਿਲੂ ਆਉਂਦਾ ਤਾਂ ਬੜੇ ਫਿਕਰਮੰਦੀ ਵਾਲੇ ਅੰਕੜੇ ਉੱਭਰਦੇ ਨੇ ਕਿ ਜੇ ਨੰਬਰ ਇੱਕ ਤੇ Gujarat ਹੈ ਤਾਂ ਨੰਬਰ ਦੋ ਤੇ ਅਸੀਂ ਵੀ ਹਾਂ ਡਰੱਗ ਮਾਮਲੇ 'ਚ।
ਜੀ। ਹੂੰ
ਹੁਣ ਤੱਕ Gujarat ਤੋਂ ਕਰੀਬ ਬਾਰਾਂ ਸੌ ਕਰੋੜ ਦੀ ਡਰੱਗ ਫੜੀ ਗਈ ਹੈ, ਗਿਆਰਾਂ ਸੌ ਸਤਾਸੀ ਪੁਆਇੰਟ ਅੱਸੀ ਕਰੋੜ ਦੀ ਡਰੱਗ Gujarat ਤੋਂ ਫੜੀ ਗਈ ਹੈ। ਤੇ ਦੂਏ ਨੰਬਰ ਤੇ Punjab ਹੈ ਜੀ, ਛੇ ਸੌ ਪੈਂਹਠ ਕਰੋੜ ਤੋਂ ਜ਼ਿਆਦਾ ਦੀ ਡਰੱਗ Punjab ਚੋਂ ਫੜੀ ਗਈ ਹੈ।
ਹੂੰ
ਤੇ ਇਹਦੇ ਵਿੱਚ ਤੀਸਰੇ ਨੰਬਰ ਤੇ ਦਿੱਲੀ ਹੈ, ਜਿੱਥੇ ਤਿੰਨ ਸੌ ਅਠਵੰਜਾ ਕਰੋੜ ਦੀ ਡਰੱਗ ਫੜੀ ਗਈ ਹੈ। ਫਿਰ ਜਿਹੜੀਆਂ ਕੀਮਤੀ ਧਾਤਾਂ ਨੇ, ਸੋਨਾ ਚਾਂਦੀ ਜਾਂ ਇਹ ਜਿਹੀਆਂ ਕੁਝ ਚੀਜ਼ਾਂ ਜੇ ਬਰਾਮਦ ਹੋਈਆਂ ਨੇ ਤਾਂ ਉਹਦੇ ਵਿੱਚ ਵੀ ਮਤਲਬ ਕਿ ਤੁਸੀਂ ਕਹਿ ਸਕਦੇ ਹੋ ਕਿ ਦਿੱਲੀ ਮੂਹਰੇ ਹੈ, ਇੱਕ ਸੌ ਪਚਾਨਵੇਂ ਕਰੋੜ ਹੈ।
ਜੀ।
ਦੂਏ ਨੰਬਰ ਦੇ ਉੱਤੇ ਮਹਾਰਾਸ਼ਟਰ ਹੈ, ਇੱਕ ਸੌ ਛਿਆਸੀ ਕਰੋੜ ਹੈ। ਤੀਏ ਨੰਬਰ ਤੇ Gujarat ਹੈ, ਇੱਕ ਸੌ ਅਠਾਈ ਕਰੋੜ ਹੈ। ਫਿਰ ਮੁਫਤ ਵਾਲੀਆਂ ਚੀਜ਼ਾਂ, ਉਹ ਗਰਮੀ ਦੇ ਦਿਨ ਨੇ ਜੀ, ਕਿਸੇ ਨੇ ਕੂਲਰ ਵੰਡਣੇ ਆ, ਕਿਸੇ ਨੇ ਪੱਖੇ ਵੰਡਣੇ ਆ, ਹੈ ਨਾ, ਕਿਸੇ ਨੇ ਹੋਰ ਚੀਜ਼ਾਂ ਵੰਡਣੀਆਂ, ਕਿਸੇ ਨੇ ਫਰਿੱਜ ਵੀ ਵੰਡ ਦੇਣੇ ਆ।
ਹੂੰ
ਮੈਨੂੰ ਪਤਾ ਦਿੱਲੀ ਦੇ ਵਿੱਚ ਇੱਕ ਵਾਰ ਜਦੋਂ ਚੋਣ ਚੋਣਾਂ ਸੀਗੀਆਂ ਦਿੱਲੀ ਕਮੇਟੀ ਦੀਆਂ, ਤਾਂ ਕਹਿੰਦੇ ਜੀ ਕਿ ਚੋਣ ਨਿਸ਼ਾਨ ਮਿਲ ਗਿਆ ਬਾਲਟੀ, ਤੇ ਉਹਦੇ ਵਿੱਚ ਬਦਾਮ ਕਾਜੂ ਭਰ ਭਰੇ ਵੰਡੀ ਗਏ ਜੀ, ਪ੍ਰਸ਼ਾਦ ਹੈ ਤਾਂ ਕਿ ਵੋਟ ਪਾ ਦਿਓ, ਲੋਕਾਂ ਨੂੰ ਯਾਦ ਰਹੇ।
ਜੀ।
ਸੋ ਇਸ ਲਈ ਹੁਣ ਇਹ ਪਤਾ ਨਹੀਂ ਆਜ਼ਾਦ ਉਮੀਦਵਾਰਾਂ ਨੂੰ ਵੀ ਕਈ ਵਾਰ ਫਿਰ ਚੋਣ ਨਿਸ਼ਾਨ ਵਾਲੀ ਚੀਜ਼ਾਂ ਵੰਡਣੀਆਂ ਪੈ ਜਾਂਦੀਆਂ।
ਹੂੰ
ਸੋ ਹੁਣ ਇਸੇ ਤਰ੍ਹਾਂ ਸੱਤਾਧਾਰੀ ਧਿਰਾਂ ਦੇ ਵਿੱਚ ਜਿਹੜੀਆਂ ਧਿਰਾਂ ਨੇ ਜਾਂ ਜਿਹੜੀ ਸੱਤਾ ਚ ਆਉਣੀਆਂ ਚਾਹੁੰਦੀਆਂ ਨੇ, ਉਹ ਵੀ ਫਿਰ ਆਪਣੇ ਹਿਸਾਬ ਨਾਲ ਵੋਟਾਂ ਦੀ ਮੁਫਤ ਚੀਜ਼ਾਂ ਵੰਡਦੀਆਂ। ਇਸ ਮੁਫਤ ਚੀਜ਼ਾਂ ਵੰਡਣ 'ਚ ਰਾਜਸਥਾਨ ਮੂਹਰੇ ਰਿਹਾ, ਸੱਤ ਸੌ ਛਪੰਜਾ ਕਰੋੜ ਦਾ ਸਮਾਨ ਉੱਥੋਂ ਬਰਾਮਦ ਹੋਇਆ।
ਹੂੰ
ਔਰ ਇਸ ਦੇ ਵਿੱਚ ਜਦੋਂ ਓਵਰਆਲ ਦੇਖਦੇ ਹਾਂ, ਚਾਹੇ ਉਹ ਨਗਦੀ ਹੈ, ਸ਼ਰਾਬ ਹੈ, ਡਰੱਗ ਹੈ, ਕੀਮਤੀ ਹੈ, ਧਾਤਾਂ ਨੇ ਜਾਂ ਮੁਫਤ ਵਾਲੀਆਂ ਚੀਜ਼ਾਂ ਨੇ, ਤਾਂ ਨੰਬਰ ਇੱਕ ਤੇ ਓਵਰਆਲ Gujarat ਹੈ ਜੀ।
ਹੂੰ ਹੂੰ
ਔਰ Gujarat 'ਚ ਹੁਣ ਤੁਸੀਂ ਇਹ ਤਾਂ ਕਹਿ ਹੀ ਸਕਦੇ ਹੋ ਨਾ ਕਿ ਏਜੰਸੀਆਂ ਕਿਹਦਾ ਮਾਲ ਫੜਨਗੀਆਂ ਤੇ ਕਿਹਦਾ ਨਹੀਂ ਫੜਨਗੀਆਂ, ਸੋ ਇਹ ਵੀ ਸਾਰਿਆਂ ਨੂੰ ਪਤਾ ਹੈ ਨਾ।
ਜੀ।
ਸੋ ਪਰ ਫਿਰ ਵੀ Gujarat ਮੂਹਰੇ ਹੈ, ਇੱਕ ਹਜ਼ਾਰ ਚਾਰ ਸੌ ਇਕਾਹਠ ਕਰੋੜ ਦਾ ਮਾਲ ਇਕੱਲੇ Gujarat ਚੋਂ ਫੜ ਹੋਇਆ, ਚੌਦਾਂ ਸੌ ਇਕਾਹਠ ਪੁਆਇੰਟ ਤਿਹੱਤਰ ਕਰੋੜ ਦਾ ਮਾਲ Gujarat ਤੋਂ ਫੜ ਹੋਇਆ।
ਹੂੰ
ਦੂਏ ਨੰਬਰ ਤੇ ਰਾਜਸਥਾਨ ਹੈ, ਗਿਆਰਾਂ ਸੌ ਤੇਤੀ ਕਰੋੜ ਦਾ ਇਹ ਸਾਰਾ ਕੁਝ ਸਮੱਗਰੀਆਂ ਵੱਖੋ ਵੱਖ ਉੱਥੋਂ ਫੜ ਹੋਈਆਂ। ਤੇ ਤੀਏ ਨੰਬਰ ਤੇ Punjab ਹੈ ਜੀ, ਸੱਤ ਸੌ ਚੌਂਤੀ ਕਰੋੜ। ਇਹ ਉਸ ਸਮੇਂ ਗੱਲ ਕਰ ਰਹੇ ਹਾਂ ਜਦੋਂ ਅਜੇ ਦਸ ਦਿਨ ਬਾਰਾਂ ਦਿਨ Punjab ਦੀਆਂ ਚੋਣਾਂ ਨੂੰ ਪਏ ਨੇ।
ਜੀ ਜੀ
ਤੇ ਤੁਸੀਂ ਉੱਥੋਂ ਅੰਦਾਜ਼ਾ ਲਾਓ ਕਿ ਆਪਾਂ ਉਸ ਸਮੇਂ ਗੱਲ ਕਰ ਰਹੇ ਹਾਂ ਕਿ ਉੱਥੇ ਤਾਂ ਚੋਣਾਂ ਲਗਭਗ ਹੋ ਲਈਆਂ, ਤੇ ਇਹਦਾ ਮਤਲਬ ਜੇ ਅਸੀਂ ਹੁਣ ਤੀਏ ਨੰਬਰ ਤੇ ਸੱਤ ਸੌ ਚੌਂਤੀ ਕਰੋੜ ਤੇ ਆ, ਤਾਂ ਉਹਦਾ ਮਤਲਬ ਇਹ ਅੰਕੜਾ ਹੋਰ ਅੱਗੇ ਵੱਧ ਸਕਣਾ, ਕਿਉਂਕਿ ਅੱਜ ਤੱਕ ਚੋਣ ਮਾਹੌਲ ਭਖਿਆ ਨਾ, ਹੁਣ ਦਿੱਲੀ ਤੋਂ ਲੈ ਕੇ Punjab ਤੱਕ ਹੁਣ ਚੋਣ ਪਿੜ ਭਖੀ ਹੋਈ ਹੈ ਨਾ।
ਜੀ। ਹੂੰ
ਸੋ ਇਸ ਲਈ ਫਿਕਰਮੰਦੀ ਵਾਲਾ ਪਹਿਲੂ ਵੀ ਹੈ।
ਜੀ।
ਤੇ ਪਰ ਚੋਣ ਕਮਿਸ਼ਨ ਆਪਣੇ ਕਾਗਜ਼ੀ ਦਸਤਾਵੇਜ਼ੀ ਤੌਰ ਤੇ ਵੀ ਦਿਖਾਉਣ ਲਈ ਪੂਰੇ ਕਰਦਾ ਕਿ ਅਸੀਂ ਆਪ ਫੜ ਲਿਆ ਜੀ, ਪਰ ਜਿਹੜਾ ਲੰਘਦਾ ਤੇ ਉਹ ਕਿਹਦਾ ਲੰਘਦਾ, ਜਿਹੜਾ ਵੰਡਿਆ ਜਾਂਦਾ ਉਹ ਕਿਹਦਾ ਵੰਡਿਆ ਜਾਂਦਾ, ਉਸ ਵੱਲ।
ਹੂੰ ਬਸ ਸਵਾਲ ਇਹ ਵੱਡਾ। ਅੱਛਾ, ਜਿੱਥੇ ਤੁਸੀਂ ਦੱਸਿਆ ਨਾ ਜੀ ਕਈ ਚੀਜ਼ਾਂ ਤਾਂ ਚਲੋ ਜਿਹੜੇ ਨਸ਼ੀਲੇ ਪਦਾਰਥ ਨੇ, ਜਿਹੜੀ ਬਾਕੀ ਦੀਆਂ ਵਸਤਾਂ ਨੇ, ਜਿਹੜੇ ਕੋਈ ਕਹਿ ਲਓ ਵੀ ਉਹ ਤਾਂ ਹਾਊਸ ਹੋਲਡ ਆਈਟਮਸ ਨੇ ਨਾ, ਜਿਹੜੀਆਂ ਤੁਸੀਂ ਕਈ ਚੀਜ਼ਾਂ ਕਹੀਆਂ ਮੁਫਤ 'ਚ ਵੰਡੀਆਂ ਜਾਂਦੀਆਂ, ਉਹ ਇੰਨੇ ਸੈਂਕੜੇ ਕਰੋੜਾਂ ਦੀ ਵੈਲਿਊ ਵਾਲੀਆਂ ਆਈਟਮਸ ਉਹਨਾਂ ਨੂੰ ਖਰੀਦ ਕੇ ਰੱਖਣਾ, ਉਹਦੀ ਉਹਦੀ ਟਰਾਂਸਪੋਰਟੇਸ਼ਨ ਇਹ ਆਪਣੇ ਆਪ ਦੇ ਵਿੱਚ ਪੂਰਾ ਲੌਜਿਸਟੀਕਲ ਚੈਲੰਜ ਨਹੀਂ?
ਹਾਂ ਬਿਲਕੁਲ। ਨਹੀਂ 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 ਨਹੀਂ, ਐਦਾਂ ਨਹੀਂ ਹੁੰਦਾ ਜੀ। ਹੁਣ
ਜੀ।
ਇਹ ਇਹ ਕੰਮ ਬਹੁਤ ਈਜ਼ੀ ਹੋ ਗਿਆ।
ਅੱਛਾ ਜੀ।
ਜਦੋਂ ਮਤਲਬ ਉਹ ਪੰਨਾ ਪ੍ਰਧਾਨ ਯਾਦ ਹੈ ਨਾ ਤੁਹਾਨੂੰ?
ਹਾਂਜੀ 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 ਹਾਂਜੀ।
ਹਾਂ, ਫਿਰ ਪੰਨਾ ਪ੍ਰਧਾਨ ਨੂੰ ਪਤਾ ਹੁੰਦਾ ਨਾ ਕਿ ਮੇਰੇ ਪੰਨੇ ਤੇ ਸੌ ਵੋਟਾਂ ਨੇ ਤੇ ਉਹ ਵੀਹ ਖਰੀਦਣੀਆਂ ਨੇ, ਤੇ ਫਿਰ ਵੀਹਾਂ ਦੇ ਕਿੰਨੇ ਪਰਿਵਾਰ ਨੇ?
ਹੂੰ
ਕਹਿੰਦੇ ਜੀ ਪੰਜ ਪਰਿਵਾਰ ਨੇ। ਫਿਰ ਪੰਜਾਂ ਨੂੰ ਪਰਚੀਆਂ ਦਿੱਤੀਆਂ ਜਾਂਦੀਆਂ ਕਿ ਫਲਾਣੀ ਦੁਕਾਨ ਤੋਂ ਜਾ ਕੇ ਮਾਲ ਚੱਕ ਲਿਓ।
ਓ ਅੱਛਾ। ਹੂੰ ਹਾਂ, ਡਾਇਰੈਕਟ ਹੋ ਗਿਆ distribution,
ਜੀ ਹਾਂ, high high tech system ਹੈ।
ਹਾਈ ਟੈਕ ਸਿਸਟਮ ਹੋ ਗਿਆ ਜੀ।
ਤੇ ਤੇ ਦੁਕਾਨ ਤੇ ਜਾ ਕੇ ਵੀ ਤੁਸੀਂ ਉਹ ਪਰਚੀ ਦਿਖਾਉਣੀ ਹੈ, ਹੋਮ ਡਿਲੀਵਰੀ ਦੁਕਾਨ ਵਾਲੇ ਨੇ ਆਪ ਕਰ ਦੇਣੀ ਹੈ ਪਰਚੀ।
ਰਾਈਟ। ਦੀਪਕ ਜੀ, ਇਹ ਦੱਸਿਓ ਹੁਣ ਜਿੰਨੇ ਵੀ ਸੀਟਾਂ ਦੇ ਉੱਪਰ ਚੋਣਾਂ ਹੋ ਰਹੀਆਂ ਨੇ, ਪੰਜ ਸੌ ਤਰਤਾਲੀ ਸੀਟਾਂ, ਉਹਦੇ ਵਿੱਚ ਵੱਖੋ ਵੱਖਰੀਆਂ ਧਿਰਾਂ, ਆਜ਼ਾਦ ਉਮੀਦਵਾਰ, ਜਿਹੜੀ ਗਿਣਤੀ ਹੈ ਟੋਟਲ ਕੈਂਡੀਡੇਟਸ ਦੀ ਉਹ ਤੇ ਹਜ਼ਾਰਾਂ ਦੇ ਵਿੱਚ ਚਲੀ ਜਾਂਦੀ ਹੈ ਜੀ। ਪਰ ਇਹਦੇ ਵਿੱਚੋਂ ਜੇ ਅਸੀਂ ਵੇਖਦੇ ਹਾਂ ਕਿ ਸਿਆਸੀ ਦਲਾਂ ਨੇ ਮੁਸਲਮਾਨ ਭਾਈਚਾਰੇ ਦੇ ਕਿੰਨੇ ਕੈਂਡੀਡੇਟਸ ਨੂੰ ਟਿਕਟ ਦਿੱਤੀ ਆ, ਤਾਂ ਉਹ ਨੰਬਰ ਬਹੁਤ ਥੋੜ੍ਹਾ ਰਹਿ ਜਾਂਦਾ ਜੀ।
ਹਾਂ ਬਿਲਕੁਲ, ਤੁਸੀਂ ਇਹ ਪਹਿਲੂ ਇਸ ਲਈ ਵਾਚਣਾ ਬਣਦਾ ਕਿ ਇਸ ਮੌਕੇ ਭਾਰਤ ਦੇ ਲੋਕਾਂ ਦੇ ਮਸਲੇ, ਸੂਬਿਆਂ ਦੇ ਮਸਲੇ, ਭਾਰਤੀ ਬੁਨਿਆਦੀ ਮਸਲੇ, ਉਹਨਾਂ ਦੇ ਹੱਕ ਹਕੂਕ ਦੇ ਪਹਿਲੂ ਦਰਕਨਾਰ ਕਰਕੇ ਹਿੰਦੂ ਮੁਸਲਮਾਨ ਦੀ ਰਾਜਨੀਤੀ ਦੇ ਉੱਤੇ ਚੋਣਾਂ ਲੜੀਆਂ ਜਾ ਰਹੀਆਂ।
ਹੂੰ ਹੂੰ ਜੀ
ਸੋ ਇਸ ਲਈ ਇਹ ਪਹਿਲੂ ਵਾਚਣਾ ਜ਼ਰੂਰੀ ਹੈ ਕਿ ਫਿਰ ਇੱਕ ਧਿਰ ਕਹਿੰਦੀ ਹੈ ਕਿ ਜੀ ਤੁਹਾਡਾ ਸਾਰਾ ਕੁਝ ਖੋਹ ਕੇ ਵਿਰੋਧੀਆਂ ਨੇ ਮੁਸਲਮਾਨਾਂ ਨੂੰ ਦੇ ਦੇਣਾ, ਤੁਹਾਡਾ ਸੋਨਾ ਵੀ ਖੋਹ ਲੈਣਾ, ਪੈਸਾ ਵੀ ਖੋਹ ਲੈਣਾ, ਉਹਨਾਂ ਨੂੰ ਦੇ ਦੇਣਗੇ।
ਜੀ।
ਤੇ ਇਹਦਾ ਮਤਲਬ ਉਹ ਧਿਰ ਨੇ ਤਾਂ ਲੀਕ ਖਿੱਚਤੀ ਕਿ ਅਸੀਂ ਤਾਂ ਭਾਈ ਇਸ ਤਰ੍ਹਾਂ ਦੀ ਰਾਜਨੀਤੀ ਕਰਨੀ ਹੈ, ਸਾਡਾ ਉਹਨਾਂ ਨਾਲ ਕੋਈ ਨਾਤਾ ਨਹੀਂ, ਅਸੀਂ ਤਾਂ ਉਹਨਾਂ ਦੇ ਖਿਲਾਫ ਬੋਲ ਕੇ ਬਾਕੀ ਧਿਰਾਂ ਨੂੰ ਆਪਣੇ ਨਾਲ ਜਾਂ ਉਹਨਾਂ ਦੇ ਹਵਾਲੇ ਨਾਲ ਡਰਾ ਕੇ ਬਾਕੀ ਧਿਰਾਂ ਨੂੰ ਆਪਣੇ ਝੋਲੇ 'ਚ ਪਾਉਣਾ, ਆਪਣੇ ਖਾਤੇ 'ਚ ਪਾਉਣਾ।
ਹੂੰ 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 ਜੀ।
ਸੋ ਇਸ ਲਈ ਉਹ ਤਾਂ ਚਾਹੁੰਦੇ ਨੇ ਕਿ ਸਾਰਾ ਕਮਲ ਦੇ ਨੇੜੇ ਆ ਕੇ ਚਿੱਕੜ ਦੇ ਆਲੇ ਦੁਆਲੇ ਇਕੱਠੇ ਹੋ ਜਾਣ। ਸੋ ਇਸ ਲਈ ਉਹਨਾਂ ਦਾ ਪ੍ਰਕਿਰਿਆ ਤਾਂ ਉਹ ਸਪਸ਼ਟ ਹੈ। ਪਰ ਜਿਹੜੀਆਂ ਧਿਰਾਂ ਦੂਜੀਆਂ ਫਿਰ ਬਾਹਰ ਰਹਿ ਗਈਆਂ ਜਿਨ੍ਹਾਂ ਦੇ ਖਿਲਾਫ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਕੀ ਉਹ ਇਸ ਘੱਟ ਗਿਣਤੀ ਭਾਈਚਾਰੇ ਦੇ ਨਾਲ ਖੜੀ ਨਜ਼ਰ ਆਉਂਦੇ ਨੇ, ਜਾਂ ਉਹਨਾਂ ਨੂੰ ਵੀ ਡਰ ਲੱਗਦਾ ਕਿ ਹਾਂ ਕਿਤੇ ਜੇ ਅਸੀਂ ਉੱਧਰ ਨੂੰ ਗਏ ਤਾਂ ਸਾਡੀ ਬਾਕੀ ਧਰਮਾਂ ਵਾਲੀ ਵੋਟ ਨਾ ਖਿਸਕ ਜਾਵੇ, ਕਿ ਉਹਨਾਂ ਨੂੰ ਵੀ ਲੱਗਦਾ ਕਿ ਹਿੰਦੂ ਵੋਟ ਨਾ ਚਲੀ ਜਾਵੇ, ਈਸਾਈ ਵੋਟ ਨਾ ਚੱਲ ਜਾਵੇ, ਜੈਨੀ ਵੋਟ ਨਾ ਨਾਰਾਜ਼ ਹੋ ਜਾਵੇ, ਬੋਧੀ ਨਾ ਸਾਤੋਂ ਵੱਖ ਹੋ ਜਾਣ, ਕਿ ਉਹ ਵੀ ਡਰਦੇ ਨੇ।
ਹੂੰ ਹੂੰ ਜੀ।
ਸੋ ਇਸ ਪਹਿਲੂ ਨੂੰ ਜਦੋਂ ਦੇਖਦੇ ਹਾਂ ਤਾਂ ਬਿਲਕੁਲ ਲੱਗਦਾ ਜੀ ਕਿ ਇਹ ਭਾਜਪਾ ਆਪਣੀ ਇੱਕ ਨੀਤੀ 'ਚ ਤਾਂ ਕਾਮਯਾਬ ਹੋ ਗਈ ਕਿ ਦੇਸ਼ ਦੇ ਵਿੱਚ ਕੁੱਲ ਆਬਾਦੀ 'ਚ ਜਿਹੜਾ ਮੁਸਲਿਮ ਭਾਈਚਾਰਾ ਵੀਹ ਕਰੋੜ ਦੇ ਗੇੜ 'ਚ ਹੈ, ਉਸ ਨੂੰ ਰਾਜਨੀਤਿਕ ਤੌਰ ਤੇ ਤਾਂ ਸੁੰਗੜਿਆ ਮਤਲਬ ਇਕੱਠਾ ਕੀਤਾ ਜਾ ਰਿਹਾ, ਪਰ ਉਹ ਚਾਹੁੰਦੇ ਇਹ ਨੇ ਕਿ ਵੋਟ ਦੇ ਰੂਪ 'ਚੋਂ ਵੋਟ ਪਾਈ ਜਾਣ ਜਿੱਥੇ ਪਾਉਣੀ ਹੈ।
ਜੀ। ਹੂੰ
ਹੁਣ ਤੁਸੀਂ ਇਹ ਦੇਖੋ ਕਿ ਇਸ ਵਾਰ ਜਿਹੜੇ ਸਿਆਸੀ ਦਲ ਨੇ, ਆਪਾਂ ਆਜ਼ਾਦ ਦੀ ਗੱਲ ਨਹੀਂ ਕਰਦੇ, ਆਪਣੇ ਪੱਧਰ ਤੇ ਕੋਈ ਖੜਾ ਕੁਝ ਖੜਾ, ਆਪਾਂ ਸਿਆਸੀ ਦਲਾਂ ਦੇ ਹਵਾਲੇ ਨਾਲ ਗੱਲ ਕਰਦੇ ਹਾਂ ਕਿ ਸਿਆਸੀ ਦਲਾਂ ਦੇ ਹਵਾਲੇ ਨਾਲ ਸਿਰਫ ਅਠੱਤਰ ਮੁਸਲਮਾਨ ਉਮੀਦਵਾਰ ਇਸ ਵਾਰ ਮੈਦਾਨ 'ਚ ਨੇ।
ਜੀ ਹੂੰ ਹੂੰ
ਤੇ ਇਹ ਇਹ ਕਿਵੇਂ ਤੁਹਾਨੂੰ ਪਾੜਾ ਫਰਕ ਸਮਝ ਆਊਗਾ? ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸੌ ਪੰਦਰਾਂ ਮੁਸਲਮਾਨ ਉਮੀਦਵਾਰ ਮੈਦਾਨ 'ਚ ਸੀਗੇ।
ਹੂੰ ਹੂੰ
ਦੋ ਹਜ਼ਾਰ ਉੱਨੀ 'ਚ ਇੱਕ ਸੌ ਪੰਦਰਾਂ ਸੀ, ਇਸ ਵਾਰ ਉਹ ਗਿਣਤੀ ਘਟ ਕੇ ਅਠੱਤਰ ਰਹਿ ਗਈ, ਮਤਲਬ ਸਿੱਧੇ ਸੈਂਤੀ ਉਮੀਦਵਾਰ ਘਟ ਗਏ ਇਹ ਸਿਆਸੀ ਦਲਾਂ ਦੇ ਹਵਾਲੇ।
ਜੀ ਜੀ।
ਫਿਰ ਜੇ ਪਿਛਲੀ ਵਾਰ ਦੋ ਇੱਕ ਸੌ ਪੰਦਰਾਂ ਸੀ ਤਾਂ ਉਹਦੇ ਵਿੱਚੋਂ ਉਨਤਾਲੀ ਇਕੱਲੇ ਬਹੁਜਨ ਸਮਾਜ ਪਾਰਟੀ ਦੇ ਸੀ।
ਹੂੰ ਹੂੰ
ਹੁਣ ਇੱਥੇ ਅਸਰ ਕਿਵੇਂ ਹੈ? ਦੋ ਹਜ਼ਾਰ ਚੌਦਾਂ 'ਚ ਬਹੁਜਨ ਸਮਾਜ ਪਾਰਟੀ ਨੇ ਇਕਾਹਠ ਮੁਸਲਮਾਨ ਉਮੀਦਵਾਰਾਂ ਨੂੰ ਟਿਕਟ ਦਿੱਤੀ ਸੀ ਦੋ ਹਜ਼ਾਰ ਚੌਦਾਂ 'ਚ, ਤੇ ਦੋ ਹਜ਼ਾਰ ਉੱਨੀ 'ਚ ਘੱਟ ਕੇ ਉਹਨਾਂ ਦੇ ਉਨਤਾਲੀ ਰਹਿ ਗਏ, ਤੇ ਇਸ ਵਾਰ ਉਹਨਾਂ ਦੇ ਘੱਟ ਕੇ ਪੈਂਤੀ ਰਹਿ ਗਏ।
ਜੀ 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 ਹੂੰ
ਫਿਰ ਵੀ ਅਗਲੇ ਕਹਿਣਗੇ ਅਸੀਂ ਤਾਂ ਨੇੜੇ ਤੇੜੇ ਆ ਪਿਛਲੀ ਵਾਰ ਨਾਲੋਂ, ਚਲੋ ਪਿਛਲੀ ਵਾਰ ਉਨਤਾਲੀ ਸੀ, ਪੈਂਤੀ ਦਿੱਤੇ।
ਜੀ।
ਪਰ ਦੋ ਹਜ਼ਾਰ ਉੱਨੀ ਦੇ ਵਿੱਚ congress ਨੇ ਚੌਂਤੀ ਮਤਲਬ ਮੁਸਲਿਮ ਭਾਈਚਾਰੇ ਚੋਂ ਉਮੀਦਵਾਰਾਂ ਨੂੰ ਟਿਕਟ ਦਿੱਤੀ ਸੀ, ਤੇ ਇਸ ਵਾਰ ਉਹਨਾਂ ਨੇ ਸਿਰਫ ਉੱਨੀਆਂ ਨੂੰ ਟਿਕਟ ਦਿੱਤੀ ਹੈ, ਤੇ ਉੱਥੇ ਵੀ ਆ ਕੇ ਘੱਟ ਗਏ।
ਹੂੰ ਹੂੰ ਹੂੰ
ਪਿਛਲੀ ਵਾਰ ਜੇ ਬਸਪਾ ਉਨਤਾਲੀ ਨੂੰ ਦਿੰਦੀ ਹੈ ਤਾਂ ਉਹਦੇ ਤਿੰਨ ਜਿੱਤਦੇ ਆ, ਤੇ congress ਜੇ ਚੌਂਤੀਆਂ ਨੂੰ ਦਿੰਦੀ ਹੈ ਉਹਦੇ ਚਾਰ ਜਿੱਤਦੇ ਆ।
ਜੀ ਹੂੰ
ਹੁਣ ਇਸ ਵਾਰ ਅਠੱਤਰ ਉਮੀਦਵਾਰ ਨੇ ਕੁੱਲ, ਤੇ ਜਿਨ੍ਹਾਂ ਚੋਂ ਬਸਪਾ ਦੇ ਪੈਂਤੀ ਨੇ, congress ਦੇ ਉੱਨੀ ਨੇ ਤੇ ਟੀਐਮਸੀ ਦੇ ਛੇ ਨੇ।
ਜੀ
ਸੋ ਇਸ ਤਰ੍ਹਾਂ ਸਿਆਸੀ ਦਲਾਂ ਦੇ ਉੱਤੇ ਜੇਕਰ ਨਜ਼ਰਸਾਨੀ ਕਰੋ ਤਾਂ ਇਸ ਘੱਟ ਗਿਣਤੀ ਭਾਈਚਾਰੇ ਨੂੰ ਵੋਟ ਬੈਂਕ ਵਜੋਂ ਤਾਂ ਦੇਖਿਆ ਜਾ ਰਿਹਾ, ਪਰ ਉਸ ਨੂੰ ਨੁਮਾਇੰਦਗੀ ਦੇਣ ਤੋਂ ਬਾਕੀ ਵਿਰੋਧੀ ਧਿਰਾਂ ਵੀ ਡਰ ਰਹੀਆਂ, ਜਿਨ੍ਹਾਂ ਦੇ ਉੱਤੇ ਲਾਂਛਨ ਵੀ ਲੱਗ ਰਹੇ ਨੇ ਕਿ ਘੱਟੋ ਘੱਟ ਉਸ ਭਾਈਚਾਰੇ ਦੀ ਨੁਮਾਇੰਦਗੀ, ਜਿਹੜਾ ਹੱਕ ਹਕੂਕ ਬਣਦਾ ਉਹ ਤਾਂ ਦੇਣਾ ਬਣਦਾ ਨਾ।
ਜੀ।
ਆਪਾਂ ਤੁਹਾਡੇ ਧਿਆਨ ਚ ਹੋਵੇ, ਇੱਕ ਵਾਰ ਪਹਿਲਾਂ ਵੀ ਆਪਾਂ ਇਸ ਪਹਿਲੂ ਤੋਂ ਗੱਲ ਕੀਤੀ ਸੀ ਕਿ ਜਿਹੜੇ ਰਾਖਵੀਆਂ ਸੀਟਾਂ ਨੇ ਉੱਥੋਂ ਇਹਨਾਂ ਸਿਆਸੀ ਦਲਾਂ ਦੀ ਮਜਬੂਰੀ ਹੁੰਦੀ ਹੈ ਕਿ ਹਾਂ ਰਾਖਵੇਂ ਕਰਨ ਵਾਲੇ ਭਾਈਚਾਰੇ ਚੋਂ ਟਿਕਟ ਦੇਣੀ ਹੈ।
ਹਾਂਜੀ ਜੀ।
ਕੀ ਜਨਰਲ ਸੀਟ ਤੋਂ ਕਦੇ ਉਸ ਭਾਈਚਾਰੇ ਚੋਂ ਟਿਕਟ ਦਿੰਦੇ ਦੇਖਿਆ ਕਿਸੇ ਦਲ ਨੂੰ ਕਿ ਉੱਥੇ ਉਹ ਉਹਨਾਂ ਦੇ ਲੀਡਰ ਨਹੀਂ ਹੁੰਦੇ?
ਹੂੰ
ਉਸੇ ਤਰ੍ਹਾਂ ਜਿੱਥੇ ਬਹੁਤ ਜ਼ਿਆਦਾ ਬਹੁ ਗਿਣਤੀ ਇਹੀ ਭਾਈਚਾਰਾ ਹੋਊਗਾ, ਉੱਥੇ ਜ਼ਿਆਦਾਤਰ ਸਿਆਸੀ ਦਲਾਂ ਦੀ ਮਜਬੂਰੀ ਬਣ ਜਾਂਦੀ ਹੈ ਕਿ ਹੁਣ ਇਹਨਾਂ ਚੋਂ ਉਮੀਦਵਾਰ ਦੇਣਾ ਪੈਣਾ, ਨਹੀਂ ਤਾਂ ਇਹ ਉੱਥੇ ਵੀ ਨਾ ਦੇਣ। ਇਹ ਹਾਲਤ ਸਾਰੇ ਦਲਾਂ ਦੀ ਇੱਕੋ ਸਾਰ ਹੈ, ਇਹ ਇਹ ਇਕੱਲਾ ਮੁਸਲਿਮ ਭਾਈਚਾਰੇ ਦਾ ਮਸਲਾ ਨਹੀਂ। ਇਹਦਾ ਮਤਲਬ ਜਿੱਥੇ ਜਿਹੜਾ ਭਾਈਚਾਰਾ ਘੱਟ ਗਿਣਤੀ 'ਚ ਹੈ ਉੱਥੇ ਉਹਦੇ ਨਾਲ ਕਿਤੇ ਨਾ ਕਿਤੇ ਵਧੀਕੀ ਹੁੰਦੀ ਹੈ, ਚਾਹੇ ਉਹ ਕਿਸੇ ਸੂਬੇ ਦੇ ਹਵਾਲੇ ਨਾਲ ਹੋਵੇ, ਚਾਹੇ ਉਹ ਮੁਲਕ ਦੇ ਹਵਾਲੇ ਨਾਲ ਹੋਵੇ।
ਜੀ ਹੂੰ।